ਸੱਚ ਪੁੱਛੋ ਤਾਂ ਹੌਸਲੇ ਵਾਲੀਆਂ ਬਾਹਾਂ ਹੁੰਦੇ ਨੇ, ਵੱਡੇ ਬਾਈ ਵੀ ਬਾਪੂ ਦਾ ਪਰਛਾਵਾਂ ਹੁੰਦੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਵੀਡੀਓ। ਸੋ ਅੱਜ ਦੀ ਇਸ ਰਚਨਾ ਦੇ ਵਿੱਚ ਸਾਡੇ ਮਿੱਤਰ ਸਤਨਾਮ ਸਿੰਘ ਪਲਹੇੜੀ ਇੱਕ ਐਸੇ ਰਿਸ਼ਤੇ ਦਾ ਜ਼ਿਕਰ ਕਰਦੇ ਨੇ ਜਿਹੜਾ ਰਿਸ਼ਤਾ ਬੜਾ ਕਾਮਨ ਜਿਹਾ ਰਿਸ਼ਤਾ ਹੈ ਤੇ ਬੜਾ ਅਹਿਮ ਰਿਸ਼ਤਾ ਵੀ ਹੈ। ਸੋ ਦੋ ਭਰਾਵਾਂ ਦੀ ਗੱਲ ਕਰਦੇ ਨੇ, ਭਾਈ ਭਾਈਆਂ ਦੇ ਰਿਸ਼ਤੇ ਦੀ ਗੱਲ ਕਰਦੇ ਨੇ। ਸੋ ਜੇਕਰ ਦੋ ਭਰਾਵਾਂ ਦਾ ਰਿਸ਼ਤਾ ਚੰਗੀ ਤਰ੍ਹਾਂ ਬਣਿਆ ਰਹੇ ਤਾਂ ਮੇਰੇ ਖਿਆਲ ਮੁਤਾਬਕ ਵੱਡੇ ਵੀਰ ਦੇ ਹੁੰਦਿਆਂ, ਵੱਡੇ ਬਾਈ ਦੇ ਹੁੰਦਿਆਂ ਕਦੇ ਪਿਓ ਦੀ ਘਾਟ ਵੀ ਨਹੀਂ ਰੜਕਦੀ। ਵੱਡੇ ਭਰਾ ਦੇ ਹੁੰਦਿਆਂ ਸਾਨੂੰ ਬੇਪਰਵਾਹੀ ਹੁੰਦੀ ਹੈ, ਕਿਉਂਕਿ ਕੋਈ ਵੀ ਦੁੱਖ ਆਵੇ, ਕਿਸੇ ਤਰ੍ਹਾਂ ਦੀ ਮੁਸੀਬਤ ਆਵੇ ਤਾਂ ਭਰਾ, ਆਪਣੇ ਸਕੇ ਭਰਾ ਜਿਹੜੇ ਹੁੰਦੇ ਨੇ, ਉਹ ਨਾਲ ਚਟਾਨਾਂ ਦੀ ਤਰ੍ਹਾਂ ਖੜ੍ਹ ਜਾਂਦੇ ਨੇ। ਸੋ ਐਸੀ ਕੁਝ ਤਾਰੀਫ ਦੇ ਵਿੱਚ ਲੇਖਕ ਲਿਖਦੇ ਨੇ, ਆਓ ਆਪਾਂ ਸੁਣਦੇ ਹਾਂ ਕੀ ਲਿਖਿਆ। ਕਹਿੰਦੇ, ਸੱਚ ਪੁੱਛੋ ਤਾਂ ਹੌਸਲੇ ਵਾਲੀਆਂ ਬਾਹਾਂ ਹੁੰਦੇ ਨੇ, ਵੱਡੇ ਵੀਰ ਵੀ ਬਾਪੂ ਦਾ ਪਰਛਾਵਾਂ ਹੁੰਦੇ ਨੇ। ਕਹਿੰਦੇ, ਵੱਡੇ ਵੀਰ ਦੇ ਹੁੰਦਿਆਂ ਬੇਪਰਵਾਹੀ ਰਹਿੰਦੀ ਏ, ਵੱਡੇ ਵੀਰ ਦੇ ਹੁੰਦਿਆਂ ਬੇਪਰਵਾਹੀ ਰਹਿੰਦੀ ਏ, ਆਪਣਿਆਂ ਬਿਨ ਜ਼ਿੰਦਗੀ ਤਾਂ ਘਬਰਾਈ ਰਹਿੰਦੀ ਏ। ਪਿੰਡ ਸ਼ਹਿਰ ਬਿਨ ਵੀਰਾਂ ਸੁੰਨੀਆਂ ਰਾਹਾਂ ਹੁੰਦੇ ਨੇ, ਵੱਡੇ ਵੀਰ ਤਾਂ ਬਾਪੂ ਦਾ ਪਰਛਾਵਾਂ ਹੁੰਦੇ ਨੇ। ਡੁੱਲ ਵਿਚਲ ਕੋਈ ਹੋਵੇ, ਡੁੱਲ ਵਿਚਲ ਕੋਈ ਹੋਵੇ, ਬਾਈ ਝੱਟ ਸੰਭਾਲ ਲੈਂਦਾ, ਹਰ ਮਸਲੇ ਦਾ ਕੋਈ ਬਹਿ ਕੇ ਹੱਲ ਨਿਕਾਲ ਲੈਂਦਾ। ਦੁੱਖ ਨੂੰ ਕੱਟਣ ਵਾਲਾ ਇਹ ਸਿਰਨਾਵਾਂ ਹੁੰਦੇ ਨੇ, ਵੱਡੇ ਬਾਈ ਤਾਂ ਬਾਪੂ ਦਾ ਪਰਛਾਵਾਂ ਹੁੰਦੇ ਨੇ। ਕਹਿੰਦੇ, ਉਂਗਲ ਫੜ ਕੇ ਤੁਰਿਆਂ ਜਿਹਦੀ ਉਹ ਤਾਂ ਭੁੱਲਦੇ ਨਹੀਂ, ਉਂਗਲ ਫੜ ਕੇ ਤੁਰਿਆਂ ਜਿਹਦੀ ਉਹ ਤਾਂ ਭੁੱਲਦੇ ਨਹੀਂ, ਇੱਕ ਖੂਨ ਦੇ ਰਿਸ਼ਤੇ ਦੌਲਤ ਉੱਤੇ ਡੁੱਲਦੇ ਨਹੀਂ। ਦਰਾੜਾਂ ਵਿੱਚ ਇਹ ਨਾਤੇ ਉਜੜੀਆਂ ਥਾਵਾਂ ਹੁੰਦੇ ਨੇ, ਵੱਡੇ ਵੀਰ ਤਾਂ ਬਾਪੂ ਦਾ ਪਰਛਾਵਾਂ ਹੁੰਦੇ ਨੇ। ਸੋ ਆਖਰੀ ਪੈਰੇ ਵਿੱਚ ਲਿਖਿਆ, ਕਹਿੰਦੇ, ਭਾਈਆਂ ਦੇ ਵਿੱਚ ਪਿਆਰ ਨੂੰ ਰੱਬਾ ਵਧਾਈ ਰੱਖੀ ਤੂੰ, ਭਾਈਆਂ ਦੇ ਵਿੱਚ ਪਿਆਰ ਨੂੰ ਰੱਬਾ ਵਧਾਈ ਰੱਖੀ ਤੂੰ, ਪਲਹੇੜੀ ਦੀ ਅਰਜ਼ੋਈ ਸੁੱਖ ਵਰਤਾਈ ਰੱਖੀ ਤੂੰ। ਵੀਰਾਂ ਬਿਨ ਪਲ ਜ਼ਿੰਦਗੀ ਵਾਲੇ, ਵੀਰਾਂ ਬਿਨ ਪਲ ਜ਼ਿੰਦਗੀ ਵਾਲੇ ਵਾਂਗ ਬਲਾਵਾਂ ਹੁੰਦੇ ਨੇ, ਵੱਡੇ ਵੀਰ ਤਾਂ ਬਾਪੂ ਦਾ ਪਰਛਾਵਾਂ ਹੁੰਦੇ ਨੇ, ਵੱਡੇ ਬਾਈ ਤਾਂ ਬਾਪੂ ਦਾ ਪਰਛਾਵਾਂ ਹੁੰਦੇ ਨੇ। ਸੋ ਬਿਲਕੁਲ ਜੀ ਦਰੁਸਤ ਵਿਚਾਰ ਨੇ। ਜਿਨ੍ਹਾਂ ਨੇ ਵੱਡੇ ਭਾਈਆਂ ਦਾ ਸਾਥ ਮਾਣਿਆ, ਜਿਨ੍ਹਾਂ ਨੇ ਵੱਡੇ ਭਾਈਆਂ ਦਾ ਸਿਰ ਤੇ ਹੱਥ ਮਹਿਸੂਸ ਕੀਤਾ, ਉਹਨਾਂ ਨੂੰ ਕਦੇ ਕੋਈ ਤੋਟ ਨਹੀਂ ਆਉਂਦੀ, ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਕੋਈ ਫਿਕਰ ਨਹੀਂ ਹੁੰਦਾ। ਕਈ ਵਾਰੀ ਸਾਡੇ ਆਮ ਘਰਾਂ ਦੇ ਵਿੱਚ ਛੋਟੀਆਂ-ਮੋਟੀਆਂ ਗੱਲਾਂ ਤੇ ਅਸੀਂ ਆਪਸ ਵਿੱਚ ਭਰਾਵਾਂ ਭਰਾਵਾਂ ਦੇ ਵਿੱਚ ਫਿੱਕ ਪਾ ਲੈਂਦੇ ਹਾਂ। ਸੋ ਐਸੀਆਂ ਤਰੇੜਾਂ ਨੂੰ ਅਸੀਂ ਕਿਸੇ ਵੀ ਤਰ੍ਹਾਂ ਦੇ ਨਰਕ ਨਾਲੋਂ ਘੱਟ ਨਹੀਂ ਕਹਿ ਸਕਦੇ। ਸੋ ਪੁਰਾਣੇ ਸਮੇਂ ਦੇ ਵਿੱਚ ਇਹ ਪਿਆਰ ਬਹੁਤ ਗਹਿਰਾ ਹੁੰਦਾ ਸੀ, ਭਾਈ ਭਾਈਆਂ ਦੇ ਨਾਲ ਖੜ੍ਹਦੇ ਸੀ, ਭਰਾਵਾਂ ਦੀ ਖੱਬੀ ਸੱਜੀ ਬਾਂਹ ਹੋਇਆ ਕਰਦੇ ਸੀ। ਪਰ ਜਿਉਂ-ਜਿਉਂ ਸਮਾਂ ਬਦਲ ਰਿਹਾ ਹੈ, ਅਸੀਂ ਆਪਸ ਵਿੱਚ ਹੀ ਆਪਣੇ ਭਰਾਵਾਂ ਤੋਂ ਦੂਰ ਹੋ ਰਹੇ ਹਾਂ। ਸੋ ਆਓ ਇਸ ਲਿਖਤ ਦੇ ਜ਼ਰੀਏ ਅਸੀਂ ਇਹ ਸਮਝੀਏ ਕਿ ਹਮੇਸ਼ਾ ਆਪਣੇ ਭਰਾਵਾਂ ਦੇ ਨਾਲ ਪਿਆਰ ਬਰਕਰਾਰ ਰੱਖੀਏ, ਛੋਟੇ ਭਾਈ ਹੋਣ ਦੇ ਨਾਤੇ ਹਮੇਸ਼ਾ ਨਿਮਰਤਾ ਦੀ ਧਾਰਨੀ ਰਹੀਏ ਤੇ ਵੱਡੇ ਭਾਈ ਹੋਣ ਦੇ ਨਾਤੇ ਹਮੇਸ਼ਾ ਬਾਪੂ ਦਾ ਪਰਛਾਵਾਂ ਬਣ ਕੇ ਰਹੀਏ। ਆਓ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।